ਲਓ ਜੀ, ਕੜਿਆਲ ਦੀ ਮੰਡੀ ਵਿੱਚ ਮੌਜੂਦ ਹਾਂ। ਪਹਿਲਾਂ ਜਿਹੜਾ ਅਸੀਂ ਚੁੱਗਾ ਕਲਾ ਗਏ ਸੀ, ਉੱਥੋਂ ਦੀ ਮੰਡੀ ਦਾ ਤੁਹਾਨੂੰ ਸਾਰੇ ਹਾਲਾਤ ਦਿਖਾਏ ਗਏ, ਉੱਥੇ ਲੇਬਰ ਕਿੰਨੀ ਪਰੇਸ਼ਾਨ ਹੈ ਤੇ ਇੱਥੇ ਵੀ ਉਹੀ ਹਾਲਾਤ ਹੈ। ਸਭ ਤੋਂ ਪਹਿਲਾਂ ਇੱਕ ਵਾਰੀ ਕੈਮਰਾ ਪਿੱਛੇ ਘੁਮਾ ਗਿਆ, ਬੋਰੀਆਂ ਦਿਖਾ ਦਿਓ। ਘੱਟੋ ਘੱਟ ਵੀ ਦਸ ਹਜ਼ਾਰ ਤੋਂ ਪਲੱਸ ਬੋਰੀ ਪਈ ਹੋਊਗੀ ਇੱਥੇ, ਜਿਹੜੀ ਕਿ ਆ ਲੇਬਰ ਵਾਲਿਆਂ ਵੱਲੋਂ ਭਰੀ ਗਈ ਹੈ। ਜ਼ਿਆਦਾ ਹੀ ਹੋ ਸਕਦੀ ਹੈ, ਚਾਲੀ ਹਜ਼ਾਰ, ਦਸ ਹਜ਼ਾਰ ਤੋਂ ਵੱਧ, ਮੈਂ ਕਹਿੰਦਾ ਚਾਲੀ ਹਜ਼ਾਰ ਦੇ ਕਰੀਬ ਬੋਰੀ ਪਈ ਹੈ। ਤੇ ਪਹਿਲਾਂ ਤਾਂ ਜਦੋਂ ਲੇਬਰ ਵੱਲੋਂ ਬੋਰੀਆਂ ਨਹੀਂ ਸੀ ਭਰੀ ਜਾਂਦੀਆਂ, ਜ਼ਿਮੀਂਦਾਰ ਕਹਿੰਦੇ ਸੀ ਕਿ ਸਾਡੀ ਕਣਕ ਛੇਤੀ ਛੇਤੀ ਬੋਰੀ 'ਚ ਪਾਓ। ਜੇ ਹੁਣ ਬੋਰੀ 'ਚ ਪੈ ਗਈ ਹੈ ਤੇ ਇਹ ਲਿਫਟਿੰਗ ਨਹੀਂ ਹੋ ਰਹੀ। ਹਰ ਇੱਕ ਮੰਡੀ ਦੀ ਇਹ ਸਮੱਸਿਆ ਤੇ ਸਾਡੇ ਨਾਲ ਸਾਰੇ ਇੱਥੇ ਲੇਬਰ ਵਾਲੇ ਭਾਈਚਾਰਾ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਵੀਰੇ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਵੀਰੇ ਮਨਿੰਦਰ ਸਿੰਘ ਆ।
ਮਨਿੰਦਰ ਸਿੰਘ ਜੀ, ਪੜ੍ਹੇ ਲਿਖੇ ਹੋ?
ਹਾਂਜੀ, ਬਾਰਾਂ ਪੜ੍ਹਿਆ ਜੀ।
ਬਾਰਾਂ ਪੜ੍ਹੇ। ਕੀ ਦਿੱਕਤ ਆ ਰਹੀ ਇੱਥੇ? ਮਾਲ ਵੇਖ ਰਹੇ ਹਾਂ ਅਸੀਂ, ਹਰ ਇੱਕ ਮੰਡੀ ਦੇ ਵਿੱਚ ਇੰਨਾ ਇੰਨਾ ਮਾਲ ਪਿਆ, ਕੀ ਪ੍ਰੋਬਲਮ ਕੀ ਆ ਰਹੀ?
ਪ੍ਰੋਬਲਮ ਆ ਰਹੀ ਹੈ ਵੀਰੇ, ਅਸੀਂ ਗੱਡੀਆਂ ਭਰੀ ਜਾਂਦੇ ਆ, ਉੱਥੇ ਲੈਂਦੀਆਂ ਨਹੀਂ ਪਈਆਂ। ਜੇ ਦੋ ਭਰਦੇ ਆ ਤੇ ਦਸ ਦਿਨ ਉਹ ਲੈ ਕੇ ਆਉਂਦੀਆਂ ਵਾ। ਸਾਨੂੰ ਅੱਜ ਪੰਦਰਾਂ ਦਿਨ ਹੋ ਗਏ ਵਿਹਲੇ ਬੈਠਿਆਂ ਨੂੰ, ਇੱਥੇ ਕੋਈ ਗੱਡੀ ਨਹੀਂ ਆਉਂਦੀ ਜੀ। ਗੱਡੀ ਇੱਕ ਇੱਕ ਆਉਂਦੀ ਆ। ਸਾਰੀਆਂ ਪਾਰਟੀਆਂ ਅਸੀਂ ਆਪਸ 'ਚ ਹੀ ਲੜਦੇ ਰਹਿੰਦੇ ਆ, ਗੌਰਮੈਂਟ ਕੋਈ ਨਹੀਂ ਇਸ ਹੱਲ ਕਰ ਰਹੀ ਆ।
ਹੱਲ ਨਹੀਂ ਹੋ ਰਿਹਾ।
ਹਾਂਜੀ।
ਹਰ ਇੱਕ ਮੰਡੀ ਦੇ ਇਹ ਹਾਲਾਤ ਹੈ। ਤੇ ਕਿਵੇਂ, ਮਤਲਬ ਕਿੰਨੀ ਬੋਰੀ ਇੱਥੇ ਆਈਡੀਆ ਹੈਗੀ ਹੈ?
ਇੱਥੇ ਜੀ ਪੰਜਾਹ ਸੱਠ ਹਜ਼ਾਰ ਬੋਰੀ ਦੇ ਨੇੜੇ ਹੈਗੀ ਆ ਜੀ।
ਨੇੜ ਹੈਗੀ ਹੈ।
ਹਾਂਜੀ।
ਤੇ ਫਿਰ ਰਾਤ ਨੂੰ ਰਾਖੀ ਵੀ ਕਰਨੀ ਪੈਂਦੀ?
ਹਾਂਜੀ, ਸਾਨੂੰ ਰਾਤ ਨੂੰ ਰਾਖੀ ਵੀ ਕਰਨੀ ਪੈਂਦੀ ਆ, ਦਿਨੇ ਸਾਨੂੰ ਇੱਥੇ ਕੰਮ ਵੀ ਕਰਨਾ ਪੈਂਦਾ। ਰਾਤ ਨੂੰ ਰਾ- ਇੱਥੇ ਤਾਂ ਚੋਰ ਆਉਂਦੇ ਆ ਜੀ, ਉਹ ਸਾਡੇ ਨਾਲ ਲੜਦੇ ਵੀ ਅੱਗੋਂ ਹੀ।
ਜਦੋਂ ਤੁਸੀਂ ਛਡਾਉਣੇ ਹੋ ਜਾਂ ਬੋਰੇ, ਪਤਾ ਲੱਗਦਾ ਮਗਰ ਭੱਜਦੇ ਹੋ ਤਾਂ।
ਹਾਂਜੀ।
ਕਿ ਮਤਲਬ ਕਹਿ ਲਓ ਕਿ ਇੱਥੇ ਜਿਹੜੇ ਲੋਕ ਨੇ, ਰੋਟੀ ਪਾਣੀ ਦਾ ਵੀ ਫਿਰ ਥੋੜਾ ਖਰਚਾ ਆਪਦਾ ਹੈ?
ਹਾਂਜੀ ਹਾਂਜੀ, ਆਪਦਾ ਜੀ।
ਆਪਦਾ ਹੈ ਸਾਰਾ। ਦਿਹਾੜੀ ਕਿੰਨੀ ਹੈ?
ਦਿਹਾੜੀ ਇੱਥੇ ਸਾਨੂੰ ਜੀ ਦੋ ਢਾਈ ਸੌ ਰੁਪਈਆ ਪੈਂਦਾ।
ਕਣਕ ਵੀ?
ਹਾਂਜੀ।
ਨਹੀਂ ਨਹੀਂ, ਕੱਲੀ ਕਣਕ ਹੀ ਹੈ ਜੀ,
ਕਣਕ, ਕੱਲੀ ਕਣਕ ਹੈ?
ਕਣਕ ਆ ਜੀ।
ਕੱਲੀ ਕਣਕ ਹੀ ਹੈ ਜੀ, ਦਿਹਾੜੀ ਨਹੀਂ।
ਕਿੰਨੀ ਹੈ ਜੀ?
ਹਾਂਜੀ, ਬਾਰਾਂ ਗੱਟੇ।
ਤੇ ਬਾਰਾਂ ਗੱਟੇ ਆ, ਮੰਨ ਲਓ ਜਿਹੜੀ ਚੋਰੀ ਹੋ ਗਈ ਉਹ ਤਾਂ ਚੌਧਰੀ ਦੇ ਖਾਤੇ ਪੈਣੀ।
ਨਹੀਂ, ਉਹ ਸਾਨੂੰ ਵੀ ਨਾਲ ਹੀ ਪੈਂਦੀ ਹੈ ਜੀ, ਸਾਨੂੰ ਵੀ ਨਾਲ ਹੀ ਪਾਉਂਦਾ ਜੀ।
ਤੁਹਾਨੂੰ ਵੀ ਪੈਣੀ ਹੈ, ਨਾਲ ਹੀ ਪੈਣੀ। ਉਹ ਜਿੰਨੇ ਵੀ ਗੱਟੇ ਚੋਰੀ ਹੋ ਗਏ, ਪੰਜ, ਸੱਤ, ਦਸ ਜਿੰਨੇ ਹੋ ਗਏ, ਫਿਰ ਬਚੂਗੀ ਐਵੇਂ?
ਹਾਂਜੀ ਹਾਂਜੀ, ਉਹ ਸਾਨੂੰ ਨਾਲ ਹੀ ਪੈਣੇ ਆ ਜੀ।
ਐ ਤਾਂ ਚੋਰੀਆਂ ਹੁੰਦੀਆਂ ਰਹਿਣੀਆਂ।
ਤਾਂ ਹੀ ਆਣੇ ਆ ਜੀ, ਗਰੀਬ ਬੰਦੇ ਆ, ਤੁਹਾਨੂੰ ਮਹੀਨਾ ਹੋ ਗਿਆ ਬੈਠਿਆਂ ਨੂੰ,
ਮਹੀਨੇ ਤੋਂ ਬੈਠੇ ਹੋ, ਵਿਹਲੇ ਹੋ ਬਸ, ਹੋਰ ਨਹੀਂ ਤਾਂ ਹੁਣ ਤੁਸੀਂ ਮਹੀਨੇ ਬਾਅਦ ਕੰਮ ਕਰਕੇ ਤੇ ਹੋਰ ਕਰਕੇ ਜਿਹੜਾ ਹਨਾ ਘਰੇ ਜਾ ਕੇ ਹੋਰ ਕਿਤੇ ਕੰਮ ਕਰ ਲੈਣਾ।
ਘਰੇ ਚਲੇ ਜਾਣਾ ਸੀਗਾ ਜੀ। ਹਾਂਜੀ, ਦਿਹਾੜੀ ਦਾ ਪਾ ਕਰ ਲਾਂਗੇ ਗਰੀਬ।
ਫਿਰ ਐਰਕਾ ਮਾਹੌਲ ਕੀ ਹੈ ਵੋਟਾਂ ਦਾ, ਕੀ ਲੱਗਦਾ ਐਰਕਾ?
ਵੋਟਾਂ ਦਾ ਹੁਣ ਸਰਕਾਰ ਆ, ਮਾਲ ਹੀ ਨਹੀਂ ਚੱਕਦੀ ਵੀ ਵੋਟਾਂ ਕਿਸੇ ਕਿਸੇ ਨੂੰ ਨਹੀਂ ਪਾਉਣੀ ਜੀ।
ਕਿਸੇ ਨੂੰ ਨਹੀਂ ਪਾਉਣੀ।
ਨਾ, ਜਿੰਨਾ ਚਿਰ ਸਾਡਾ ਹੱਲ ਨਹੀਂ ਹੁੰਦਾ ਅਸੀਂ ਨਹੀਂ ਪਾਉਣੀ ਜੀ ਕਿਸੇ ਨੂੰ।
ਮਜ਼ਦੂਰ ਵਰਗ ਨੂੰ ਇੱਕ ਤਰੀਕ ਨੂੰ ਮਜ਼ਦੂਰੀ ਦਿਵਸ ਸੀਗਾ, ਆਇਆ ਕੋਈ ਇੱਥੇ, ਮਿਲਿਆ ਕੁਛ?
ਨਾ ਜੀ,
ਲੋਕੀ ਮਜ਼ਦੂਰਾਂ ਦੀ ਸੇਵਾ ਕਰਦੇ ਨੇ।
ਨਹੀਂ ਜੀ, ਇੱਥੇ ਕੋਈ ਨਹੀਂ ਆਇਆ ਜੀ।
ਪੜ੍ਹੇ ਲਿਖੇ ਸਾਰੇ ਕਿੰਨੇ ਕੁ ਜਣੇ ਪੜ੍ਹੇ ਲਿਖੇ ਹੋ ਤੁਸੀਂ ਵਿੱਚ?
ਚੌਧਰੀਆਂ ਨੇ ਜਿਹੜੇ ਚੌਧਰੀਆਂ ਨੇ ਪੈਸਾ ਪੈਸਾ ਧੇਲਾ ਇਕੱਠਾ ਕਰਕੇ ਉਹਨਾਂ ਨੇ ਮੰਨ ਲਾ ਇੱਥੇ ਲੰਗਰ ਲਾ ਲਾਇਆ ਲੱਡੂਆਂ ਦਾ ਜੀ।
ਜਿਹੜਾ ਮਜ਼ਦੂਰ ਦਿਵਸ ਸੀ ਚੌਧਰੀਆਂ ਵੱਲੋਂ ਲਾਇਆ ਗਿਆ।
ਹਾਂਜੀ ਹਾਂਜੀ, ਚੌਧਰੀਆਂ ਵੱਲੋਂ ਲਾਇਆ ਗਿਆ ਜੀ।
ਹੂੰ ਪੜ੍ਹੇ ਲਿਖੇ ਹੋ ਸਾਰੇ ਜਣੇ ਵੈਸੇ ਮੇਰੇ ਖਿਆਲ ਨਾਲ? ਕਿੰਨੇ ਕਿੰਨੀਆਂ ਪੜ੍ਹੇ ਵੀਰੇ?
ਮੈਂ ਪਲੱਸ ਟੂ ਪਾਸ ਹਾਂ ਵੀਰੇ।
ਪਲੱਸ ਟੂ ਬਾਅਦ ਵੀਰੇ ਨੌਕਰੀ ਦੇਖ ਲੈਣੀ ਸੀ ਕੋਈ ਯਾਰ,
ਨੌਕਰੀ ਬਾਅਦ ਸਰਕਾਰ ਦਿੰਦੀ ਤੇ ਘਾਟੇ ਕਿਹੜੀ ਗੱਲ ਤੇ ਸੀ।
ਹੈਂ? ਨੌਕਰੀ ਟਰਾਈ ਕਰਨਾ ਸੀ, ਕਿਤੇ ਜਾ ਕੇ ਮਿਲਣਾ ਸੀ ਕਿਸੇ ਨੁਮਾਇੰਦੇ ਨੂੰ।
ਵਾਧੇ ਮਿਲੇ ਜੀ, ਨਹੀਂ ਗੱਲ ਬਣੀ ਕਿਤੇ।
ਹੈਂ, ਨਹੀਂ ਬਣੀ।
ਜੇ ਬਣਦੇ ਤੇ ਪੈਸੇ ਨਾਲ ਭਰਤੀ ਹੁੰਦੇ ਕਿਤੇ।
ਸੁਪਨਾ ਕੀ ਸੀ?
ਸੁਪਨਾ ਬਸ ਆਹੀ ਸੀਗਾ ਜੀ, ਕੋਈ ਸਰਕਾਰੀ ਨੌਕਰੀ ਲੱਗਾਂਗੇ।
ਹੂੰ
ਬਸ ਬੋਰੀਆਂ ਚੱਕਣ ਡਏ ਹੁਣ।
ਫਿਰ ਐਰਕਾ ਕੀ ਮੂਡ ਕੀ ਹੈ, ਵੋਟ ਦਾ ਕੀ ਮੂਡ ਹੈ?
ਬਾ ਵੋਟਾਂ ਕਿਸੇ ਨੂੰ ਨਹੀਂ ਪਾਉਣੀਆਂ। ਮਾਲ ਵੇਲੋ ਅਠਾਰਾਂ ਤਰੀਕ ਦੇ ਆਏ ਆ, ਅਠਾਰਾਂ ਤੋਂ ਅਠਾਰਾਂ ਮਹੀਨਾ ਆ ਜਾਣਾ ਕਿ ਬਾਰਾਂ ਗੱਟੇ ਤੇ ਗੱਲ ਆ, ਲੈ ਲੈ ਅਸੀਂ ਇੱਥੋਂ ਖਾਧੀ ਇਹਨੇ ਘਰੇ ਕਣਕ ਕੀ ਲਿਆਣੀ ਅਸੀਂ।
ਹੂੰ ਮਤਲਬ ਕਹਿ ਲਓ ਇੱਥੋਂ ਜਿਹੜੇ ਬਾਰਾਂ ਗੱਟੇ ਘਰੇ ਵੀ ਆਈ ਚਲਾਈ ਹੋਣੀ ਸੀ ਜੀਆਂ ਨੇ ਖਾਣੇ, ਉਹ ਬਾਰਾਂ ਗੱਟੇ ਜਿਹੜੇ ਇੱਥੇ ਲੱਗ ਗਏ ਆ।
ਸਾਰਾ ਕੁਛ ਹਾਂਜੀ ਇੱਥੋਂ ਹੀ ਚੱਲਣਾ ਸੀ ਸਾਡੇ ਜੀ। ਦਿਹਾੜੀਦਾਰ ਹੈਗੇ ਆ, ਉਹ ਘਰੇ ਵੀ ਜਾ ਕੇ ਦਿਹਾੜੀ ਕਰਾਂਗੇ ਤੇ ਘਰ ਦਾ ਸਰਕਲ ਚੱਲਣਾ ਵਾ। ਮੇਰੀ ਗੁੜੀਆ ਬਿਮਾਰ ਆ, ਪੈਸੇ ਲੈ ਲੈ ਕਣਕ ਵੇਚ ਵੇਚ ਲਾਈ ਜਾਂਦੇ ਸੀ ਇੱਥੇ, ਤੇ ਘਰੇ ਕਣਕ ਕੀ ਲਿਆਣੀ।
ਹੂੰ
ਘਰ ਦੇ ਉਹ ਗਾਲਾਂ ਕੱਢਦੇ, ਤੂੰ ਦਿਹਾੜੀ ਉੱਥੇ ਕਰ ਲੈ ਤੇ ਕਣਕ ਵਾਧੂ ਬਣਾ ਲੈਣੀ ਸੀ।
ਅੱਛਾ ਜੀ।
ਹਾਂਜੀ।
ਹੋਰ ਫਿਰ ਕਿਵੇਂ ਬਈ ਤੁਸੀਂ ਦੱਸ ਰਹੇ ਸੀਗੇ ਜਿਵੇਂ ਹਨਾ ਕਿ ਲੰਗਰ ਲਾਇਆ ਆਪਦੇ ਵੱਲੋਂ, ਫਿਰ ਵੀ ਦੇਖਣਾ ਤੁਸੀਂ ਮਾਹੌਲ ਚਾਲ ਦੇਖੋ, ਪੜ੍ਹੇ ਲਿਖੇ ਹੋ ਤੁਸੀਂ, ਕਿਸੇ ਨੂੰ ਮਿਲਣਾ ਸੀ ਬਈ ਲਿਫਟਿੰਗ ਕਰਵਾਓ ਸਾਡੇ ਮਾਲ ਦੀ, ਅਸੀਂ ਕੰਮ ਕਾਰ ਕਰੀਏ।
ਇੰਸਪੈਕਟਰ ਆਉਂਦਾ ਜੀ, ਉਹ ਬਸ ਸਾਨੂੰ ਕਹਿ ਜਾਂਦੇ ਆ ਵੀ ਅੱਜ ਆਉਂਦੀਆਂ ਗੱਡੀਆਂ। ਮੈਂ ਸਪੈਸ਼ਲ ਤੇ ਉਹਨਾਂ ਨੇ ਮੰਨ ਲਾ ਪਾਏ ਸੀ ਦਸ ਹਜ਼ਾਰ ਗੱਟੇ ਦੀ ਲਿਫਟਿੰਗ, ਉਹ ਹੋ ਗਈ ਆ ਜੀ।
ਅੱਛਾ ਜੀ।
ਉਦੋਂ ਹੁਣ ਗਾਂਹ ਜਦੋਂ ਮਾਲ ਚੱਕਣਗੇ ਦਸ ਹਜ਼ਾਰ ਗੱਟੇ ਦੀ ਫੇਰ ਉਹਨਾਂ ਨੇ ਪਾਈ ਆ ਜੀ। ਵੇਖੋ ਕਦੋਂ ਸੁਣਾਈ ਹੁੰਦੀ ਹੈ ਜੀ।
ਫਿਰ ਸਾਰੀ ਰਾਤ ਇੱਥੇ ਮੱਛਰ 'ਚ ਵੀ ਰਹਿੰਦੇ ਹੋ?
ਆ ਮੱਛਰ 'ਚ ਰਹਿੰਦੇ ਆ, ਬਿਮਾਰੀਆਂ ਲੱਗੀ ਜਾਂਦੀਆਂ ਬੰਦਿਆਂ ਨੂੰ।
ਫਿਰ ਮਾਹੌਲ ਕੀ ਯਾਰ
ਮਾਹੌਲ ਤਾਂ ਬਹੁਤ ਬੁਰਾ ਜੀ ਵੋਟਾਂ ਦਾ ਤਾਂ ਕੁਛ ਨਹੀਂ ਹਜੇ ਕਹਿ ਸਕਦੇ ਜਿੰਨਾ ਚਿਰ ਸਾਡਾ ਖਹਿੜਾ ਨਹੀਂ ਛੁੱਟਦਾ।
ਵੋਟਾਂ ਦਾ? ਜਿੰਨਾ ਚਿਰ ਗਰੀਬ ਦੀ ਸੁਣਵਾਈ ਨਹੀਂ ਹੁੰਦੀ, ਸਿੱਧੀ ਗੱਲ ਹੈ, ਵੋਟ ਪਾਉਣੀ ਨਹੀਂ।
ਹਾਂਜੀ ਹਾਂਜੀ, ਵੋਟ ਅਸੀਂ ਕਾਹਦੀ ਪਾਉਣੀ ਆ ਜੀ ਇੱਥੇ? ਜਿੰਨੇ ਕੁ ਅਸੀਂ ਕਮਾਉਣੇ ਉਨੇ ਕੁ ਅਸੀਂ ਇੱਥੇ ਖਾ ਜਾਣੇ। ਸਾਨੂੰ ਕਿਹੜਾ ਵੋਟ ਵਾਲਿਆਂ ਨੇ ਕੁਛ ਦੇਣਾ ਜੀ।
ਕਾਰਡ ਬਣਿਆ ਪੰਜ ਲੱਖ ਵਾਲਾ ਇਲਾਜ ਵਾਲਾ?
ਉਹ ਬਣਿਆ ਜੀ, ਉਹਦਾ ਤੇ ਸਾਨੂੰ ਕੀ, ਉਹ ਤੇ ਕੋਈ ਸਾਡਾ ਸੁਣਵਾਈ ਨਹੀਂ ਹੁੰਦੀ। ਕੋਈ ਇਲਾਜ ਕਰਾਉਣਾ ਹੋਵੇ ਉਹ ਤੇ ਤਾਂ ਵੀ ਨਹੀਂ ਅਗਲੇ ਕੋਈ ਹਸਪਤਾਲ 'ਚ ਨਹੀਂ ਵੜਨ ਦਿੰਦਾ।
ਉਹਨੇ ਕਿਹੜਾ ਕਹਿ ਸੁਣੀ, ਦੋ ਮਿੰਟ ਵੀ ਨਹੀਂ ਖੜਾ ਹੈਗਾ ਜੀ।
ਕੌਣ ਜੀ?
ਗਗਨ ਅਨਮੋਲ ਆਇਆ, ਉਸ ਦਿਨ ਦੋ ਮਿੰਟ ਵੀ ਨਹੀਂ ਇੱਥੇ ਖੜਾ ਹੈਗਾ, ਉੱਥੇ ਗੱਲ ਵੀ ਨਹੀਂ ਕੋਈ ਸੁਣੀ।
ਹੂੰ ਹੂੰ
ਸਾਰਿਆਂ ਨੇ ਇੱਥੋਂ ਗੱਡੀਆਂ ਦਬਾ ਕੇ ਲੈ ਗਏ, ਉੱਥੇ ਸਾਡੀ ਕੋਈ ਸੁਣਵਾਈ ਨਹੀਂ ਹੋਈ। ਹੁਣ ਬੀਏ ਪਾਸ ਮੈਂ ਆ, ਡਾਕਟਰੀ ਦਾ ਕੋਰਸ ਕੀਤਾ, ਪ੍ਰਾਈਵੇਟ ਮਾਸਟਰ ਨੇ ਪੰਜ ਹਜ਼ਾਰ ਰੁਪਏ ਦੀ ਤਨਖਾਹ, ਕੀ ਪੰਜ ਹਜ਼ਾਰ ਨਾਲ ਗਰੀਬ ਦਾ ਬਣਦਾ?
ਸਾਰੇ ਕਹਿੰਦੇ ਵੀਰੇ, ਤੁਸੀਂ ਨਹੀਂ ਕਹਿੰਦੇ। ਅੱਛਾ ਜੀ।
ਹੁਣ ਜਿਹੜਾ ਬੰਦਾ ਇੱਥੇ ਆਈ, ਚਾਰ ਜਣੇ ਪਿੱਛੇ ਖਾਣ ਵਾਲੇ ਆਈ ਬੁੜੀਆਂ, ਉਹ ਕੀ ਬੰਦਾ ਇੱਥੇ ਕਰੂਗਾ?
ਹੂੰ
ਉਹ ਬੋਰੀਆਂ ਵੇਚ ਕੇ ਖਾਊਗਾ? ਬਾਰਾਂ ਗੱਟਿਆਂ ਤੇ ਗੱਲ ਆ, ਕੀ ਬਣੂ ਗਰੀਬ ਦਾ ਜੀ? ਤੇ ਵੋਟਾਂ ਕਾਹਦੀਆਂ ਜੀ? ਉਸ ਦਿਨ ਇੱਥੇ ਇੰਨਾ ਇਕੱਠ ਹੋਇਆ, ਐਮਐਲਏ ਸਾਹਿਬ ਆਇਆ ਵਾ, ਲਾਡੀ ਸਾਹਿਬ ਇੱਥੇ ਕਹੇ ਸੀ ਕੋਈ ਮੰਡੀ 'ਚ ਆਉਣਾ ਚਾਹੀਦਾ, ਸਾਡੀ ਗੱਲ ਸੁਣਨ।
ਹੂੰ ਬਿਲਕੁਲ।
ਵੋਟਾਂ ਸਾਡੇ ਤੋਂ ਬਣਨਾ, ਆਮ ਜਨਤਾ ਤੋਂ ਇਹਨਾਂ ਨੇ ਬਣਨਾ।
ਹੂੰ
ਤੇ ਕਾਹਦੀਆਂ ਵੋਟਾਂ ਜੀ? ਬੰਦੇ ਸਾਰੇ ਬੰਦੇ ਤਾਂ ਇੱਥੇ ਬੈਠੇ ਆ, ਕਾਹਦੀਆਂ ਵੋਟਾਂ ਜੀ? ਜਾਂ ਗਰੀਬ ਦੀ ਆ ਕੇ ਸੁਣਨ, ਕੋਈ ਗਿਣ ਇੱਥੇ ਆ ਕੇ, ਤੇ ਫੇਰ ਕੀ ਵੋਟ ਆਈ?
ਜਦੋਂ ਆਮ ਆਦਮੀ ਹੂੰ
ਫਿਰ ਪਾਉਂਦਾ ਪਾਉਂਦਾ ਵੀ ਚੱਲ।
ਜਦੋਂ ਬਦਲਾ ਬਦਲਾਅ ਕਹਿੰਦੇ ਸੀ, ਕਿੰਨਾ ਕੁ ਚਾਅ ਕਿੰਨਾ ਕੁ ਚੜਿਆ ਬਦਲਾਅ ਨੂੰ?
ਆਹ ਵੇਲੋ ਬਦਲਾਅ ਤੁਹਾਡੇ ਸਾਹਮਣੇ ਹੀ ਆਈ, ਆਹ ਸਾਰੇ ਬੰਦੇ ਇੱਥੇ ਬੈਠੇ, ਬਦਲਾਅ ਹੀ ਹੋ ਗਿਆ। ਘਰਾਂ ਚੋਂ ਲਿਆ ਕੇ ਮੰਡੀਆਂ 'ਚ ਪਾਤੇ ਆ। ਅਕਸਰ ਪਹਿਲਾਂ ਕਾਲੀਆਂ ਸਰਕਾਰ ਵੇ ਪੰਦਰਾਂ ਦਿਨਾਂ 'ਚ ਮਾਲ ਚਕੀ ਜਾਂਦਾ ਸੀਗਾ, ਤੇ ਅੱਜ ਮਹੀਨਾ ਮਹੀਨਾ ਹੋ ਗਿਆ ਬੈਠੇ ਨੂੰ, ਤਾਂ ਅਜੇ ਵੀ ਕਹਿੰਦੇ ਸਟਾਕ ਲਾ ਦਿਓ ਤੇ ਪੰਜ ਪੰਜ ਗੱਟੇ ਲੈ ਕੇ ਘਰੇ ਜਾਓ। ਤੇ ਕੀ ਦੱਸੇ ਕਿ ਮਿਹਨਤ ਹੋਈ? ਕੋਈ ਨਹੀਂ ਮਿਹਨਤ ਹੋਈ। ਸਾਡੇ ਗੱਟੇ ਮਨ ਦੀ ਮਰਜ਼ੀ ਹੈ ਜੀ, ਬਿਲਕੁਲ।
ਯਾਰ ਕਾ ਕਹਿ ਲੋ ਕਿ ਆਦੇ ਮਨ ਦੀ ਮਰਜ਼ੀ ਹੈ। ਲੋਕਾਂ ਵਿੱਚ ਰੋਸ ਦੇਖਣ ਨੂੰ ਮਿਲ ਰਿਹਾ, ਖਾਸ ਕਰਕੇ ਤਾਂ ਅਸੀਂ ਮਜ਼ਦੂਰਾਂ ਦੀ ਆਵਾਜ਼ ਜ਼ਿਆਦਾ ਚੱਕਾਂਗੇ, ਕਿਉਂਕਿ ਇੰਨੀ ਗਰਮੀ ਦੇ ਵਿੱਚ ਯਾਰ ਬਹਿਣਾ ਬਹੁਤ ਔਖਾ ਹੈ। ਅਸੀਂ ਮੋਟਰਸਾਈਕਲ ਤੇ ਹਾਂ, ਕੀ ਸਾਨੂੰ ਡੇਢ ਡੇਢ ਕਿਲੋਮੀਟਰ ਦੀ ਵਾਟ ਜਾਣਾ ਪੈਂਦਾ ਸਰਵੇ ਵਾਸਤੇ, ਮੰਡੀਆਂ ਨਾਲ ਨਾਲ ਹੀ ਨੇ ਛੋਟੇ ਛੋਟੇ ਪਿੰਡਾਂ ਦੇ। ਸਾਡੇ ਤੋਂ ਮੋਟਰਸਾਈਕਲ ਨਹੀਂ ਗਰਮੀ 'ਚ ਚੱਲ ਹੁੰਦਾ, ਤੇ ਇਹ ਵਿਚਾਰੇ ਯਾਰ ਧੁੱਪੇ ਬੋਰੀਆਂ ਨੂੰ ਸੀਂਦੇ ਨੇ। ਹੁਣ ਇਹ ਮੇਰੇ ਖਿਆਲ ਨਾਲ ਚੱਠੇ ਲਾਉਣ ਲੱਗੇ ਸੀਗੇ, ਬੋਰੀਆਂ ਜਿਹੜੀਆਂ ਪਈਆਂ ਨੇ ਇਹਨਾਂ ਨੂੰ ਹੁਣ ਚੱਠੇ ਲਾ ਕੇ ਵਧਾ ਕੇ ਇਹਨਾਂ ਦੇ ਉੱਤੇ ਤਰਪਾਲਾਂ ਪਾਉਣਗੇ ਕਿ ਮੀਂਹ ਆਵੇ ਤੇ ਕੋਈ ਨੁਕਸਾਨ ਨਾ ਹੋਵੇ। ਇਹ ਹਰ ਇੱਕ ਮਜ਼ਦੂਰ ਵਰਗ ਦੀ ਗੱਲ ਹੈ। ਦਾਅਵੇ ਕੁਛ ਹੋਰ ਸੀ, ਵਾਅਦੇ ਕੁਛ ਹੋਰ ਸੀ, ਨਿਕਲ ਕੇ ਕੁਛ ਹੋਰ ਆ ਰਿਹਾ। ਤੇ ਐਰਕਾ ਦੌਰ ਇਹ ਹੈ ਕਿ ਲੋਕ ਸਭਾ ਦੀਆਂ ਚੋਣਾਂ ਨੂੰ ਲੈ ਕੇ ਹਰ ਇੱਕ ਵਿੱਚ ਰੋਸ ਹੈ। ਤੇ ਹੁਣ ਦੇਖਾਂਗੇ ਆਉਣ ਵਾਲਾ ਮਾਹੌਲ ਕੀ ਹੈ। ਹੁਣ ਲਿਫਟਿੰਗ ਦਾ ਦੇਖਦੇ ਹਾਂ ਕਿ ਇਸ ਖਬਰ ਤੋਂ ਬਾਅਦ ਲਿਫਟਿੰਗ ਹੁੰਦੀ ਹੈ ਜਾਂ ਇਸ ਤੋਂ ਦੁਬਾਰਾ ਸਾਨੂੰ ਦੁਬਾਰਾ ਇਸ ਮੰਡੀ ਦਾ ਆ ਕੇ ਸਰਵੇ ਕਰਨਾ ਪਊਗਾ। ਲਾ ਦੇ ਕੱਟ।